ਜਿਵੇਂ ਲਿਖਣ ਦੇ ਵਿੱਚ ਸ਼ਬਦ ਆ, ਬੋਲਣ ਦੇ ਵਿੱਚ ਸ਼ਬਦ ਆ, ਹਨਾ, ਆਲੇ ਦੁਆਲੇ ਚੀਜ਼ਾਂ ਵੇਖਣੇ ਆ ਜਾਂ ਜਾਨਵਰ ਦੇਖਣੇ ਆ ਜਾਂ ਮਤਲਬ ਕੋਈ ਵੀ ਚੀਜ਼ ਚੱਲਣ, ਇਹ ਕਿੱਦਾਂ ਸ਼ਬਦ ਆ, ਦੱਸੋ ਮਾੜਾ।
ਹਾਂਜੀ ਹਾਂਜੀ। ਹਾਂਜੀ। ਹੂੰ ਹੂੰ। ਹਾਂਜੀ। ਸ਼ਬਦ ਸ਼ਬਦ ਵਾ।
ਹੂੰ।
ਜਿਹੜੀ ਸੋਚ ਚੱਲਣ ਡਈ ਆ ਨਾ, ਇਹ ਸ਼ਬਦ ਵਾ। ਜਿਹੜੀਆਂ ਚਿੜੀਆਂ ਕਾਵਾਂ ਦੇ ਵਿੱਚ ਵੀ ਚਿੜੀ ਨੂੰ ਭੁੱਖ ਲੱਗਣ ਡਈ ਆ, ਉਹ ਸ਼ਬਦ ਚੱਲਿਆ ਚਿੜੀ 'ਚ।
ਹੂੰ।
ਚਿੜੀ ਆਂਡੇ ਦੇਣ ਡਈ ਆ ਤੇ ਪਹਿਲਾਂ ਹੀ ਤੀਲੇ ਇਕੱਠੇ ਕਰੀ ਜਾਂਦੀ ਆ।
ਤੁਹਾਡੇ ਕਹਿਣ ਦਾ ਮਤਲਬ ਚਿੜੀ ਦੇ ਮਨ 'ਚ ਸ਼ਬਦ ਚੱਲਿਆ।
ਹਾਂਜੀ, ਸਾਰਿਆਂ ਨੂੰ ਚਲਾਉਣ ਵਾਲਾ ਉਹ ਸ਼ਬਦ ਵਾ ਨਾ।
ਹੂੰ।
ਸ਼ਬਦ ਨਾਲ ਜਿੱਦਾਂ ਕੰਪਿਊਟਰ ਚੱਲਦਾ, ਜਿੱਦਾਂ ਆਪਣੀਆਂ ਵੀਡੀਓ ਡਈ ਬਣਨ, ਇਦਾਂ ਹੀ ਸ਼ਬਦ ਨਾਲ ਯੂਨੀਵਰਸ ਚੱਲਦਾ ਵਾ।
ਹੂੰ।
ਸ਼ਬਦ ਸਤਨਾਮ ਆ ਜੀ, ਸ਼ਬਦ ਏਕ ਓੰਕਾਰ ਆ।
ਜੇ ਆਪਾਂ ਇਨਸਾਨ ਦੀ ਗੱਲ ਕਰੀਏ ਤੇ ਤੁਹਾਡੇ ਕਹਿਣ ਦਾ ਮਤਲਬ ਇਹ ਆ ਕਿ ਦਿਮਾਗ ਦੇ ਵਿੱਚ ਖਿਆਲ ਆ ਗਿਆ ਤੇ ਉਹ ਖਿਆਲ ਸ਼ਬਦ ਆ।
ਹੂੰ। ਹਾਂਜੀ ਹਾਂਜੀ, ਸਾਰਾ ਕੁਝ ਸ਼ਬਦ ਵਾ ਨਾ, ਕੋਈ ਸ਼ਬਦ ਤੋਂ ਵੱਖਰਾ ਕੁਛ ਹੈ ਹੀ ਨਹੀਂ ਆ।
ਹੂੰ।
ਜਿੰਨੀਆਂ ਵੀ ਗੱਲਾਂ ਬਾਤਾਂ ਵਾ ਨਾ, ਬੰਦਾ ਵੀ ਸ਼ਬਦ ਵਾ, ਖਿਆਲ ਵੀ ਸ਼ਬਦ ਵਾ, ਖਿਆਲ ਨੂੰ ਵੇਖਣ ਵਾਲਾ ਵੀ ਸ਼ਬਦ ਵਾ।
ਜੀ, ਸਤਿ ਸ੍ਰੀ ਅਕਾਲ ਜੀ ਦੋਸਤੋ, ਅੱਜ ਇਦਾਂ ਹੀ ਬੈਠੇ ਬੈਠੇ ਆਪਾਂ ਨੂੰ ਵੀਰ ਮਿਲ ਗਏ, ਸ਼ਬਦ ਵੀਰ।
ਕਾਲ ਜੀ। ਸ਼ਬਦ ਮਿਲ ਗਏ।
ਤੇ ਆਪਣਾ ਅਫੀਸ਼ੀਅਲੀ ਨਾਮ?
ਕਿਹਦਾ? ਮੇਰਾ?
ਹੂੰ।
ਮੇਰਾ ਨਾਂ ਕਰਨਦੀਪ ਸਿੰਘ ਹੈ ਜੀ।
ਹੂੰ।
ਪਰ ਮੈਨੂੰ ਜਦੋਂ ਪਤਾ ਲੱਗਾ ਵੀ ਸਾਰਾ ਕੁਝ ਸ਼ਬਦ ਵਾ, ਤੇ ਫਿਰ ਮੈਂ ਕਿਹਾ ਵੀ ਮੇਰਾ ਨਾਂ ਵੀ ਸ਼ਬਦ ਹੀ ਹੋਣਾ ਚਾਹੀਦਾ ਵਾ।
<laughs>
ਮੇਰਾ ਨਾਂ ਕੋਈ ਛੋਟਾ ਨਾਂ ਕਿਉਂ ਹੋਣਾ ਚਾਹੀਦਾ?
ਹੂੰ।
ਮੈਂ ਕਿਹਾ ਆਪਾਂ ਸਭ ਤੋਂ ਵੱਡਾ ਨਾਂ ਰੱਖੀਏ, ਇਹ 'ਚ ਸਾਰਾ ਯੂਨੀਵਰਸ ਆ ਜਾਂਦਾ। ਹੁਣ ਸਾਰਾ ਕੁੱਖ ਹੀ ਸ਼ਬਦ ਵਾ, ਸਾਰੀਆਂ ਗੱਲਾਂ ਸ਼ਬਦ ਵਾ, ਸਾਰੀਆਂ ਬਾਤਾਂ ਸ਼ਬਦ ਵਾ, ਸਾਰੀ ਸੋਚ ਵਿਚਾਰ ਸ਼ਬਦ ਵਾ।
ਤੇ ਉਹਦਾ ਵੀਰੇ ਕਿੱਥੋਂ ਬਿਲੋਂਗ ਕਰਦੇ ਤੁਸੀਂ?
ਆਪਾਂ ਭਾਈ ਬਾਬਾ ਬਕਾਲਾ ਸਾਹਿਬ ਤੋਂ ਜੀ।
ਬਾਬਾ ਬਕਾਲਾ ਤੋਂ।
ਹਾਂਜੀ ਹਾਂਜੀ।
ਤੇ ਵੀਰ ਹੁਣਾਂ ਨਾਲ ਮਿਲਣ ਦਾ ਸਬੱਬ ਇਦਾਂ ਵਾ ਦੋਸਤੋ ਕਿ ਇਦਾਂ ਹੀ ਬਹਿ ਕੇ ਆਪਾਂ ਵਿਚਾਰ ਕਰਨੀ ਸੀ ਗੁਰਬਾਣੀ ਦੀ, ਪਰਮਾਤਮਾ ਦੀ। ਤੇ ਮੈਂ ਕਿਹਾ ਵੀਰ ਨੂੰ ਕਾਫੀ ਦੇਰ ਹੋ ਗਈ ਸਟੱਡੀ ਕਰਦੇ ਨੂੰ, ਤੇ ਆਪਾਂ ਵੀਰ ਨਾਲ ਬਹਿ ਕੇ ਗੱਲਬਾਤ ਜ਼ਰੂਰ ਸਾਂਝੀ ਕਰੀਏ। ਸੋ ਵੀਰ ਜੀ, ਤੁਸੀਂ ਗੱਲ ਕਰਦੇ ਰਹਿੰਦੇ ਹੋ ਸ਼ਬਦ ਦੀ, ਤੇ ਅਸਲ ਦੇ ਵਿੱਚ ਤੁਹਾਡੇ ਹਿਸਾਬ ਨਾਲ ਸ਼ਬਦ ਨੂੰ ਆਪਾਂ ਕਿੱਦਾਂ ਦੇਖ ਸਕਦੇ ਹਾਂ?
ਬਾਬਾ ਜੀ, ਆਪਣਾ ਹੋਣਾ ਸ਼ਬਦ ਵਾ।
ਹੂੰ।
ਆਪਾਂ ਨੂੰ ਜੋ ਦਿਖਣ ਡਿਆ ਉਹ ਸ਼ਬਦ ਹੀ ਆ। ਜਿੰਨੀਆਂ ਵੀ ਚੀਜ਼ਾਂ ਦਿਖਦੀਆਂ ਵਾ, ਉਹ ਸਾਰੀਆਂ ਚੀਜ਼ਾਂ ਦੇ ਨਾਮ ਆ, ਉਹ ਸ਼ਬਦ ਵਾ ਸਾਰਾ ਕੁਛ।
ਹੂੰ।
ਆਪਾਂ ਸ਼ਬਦ 'ਚ ਜੀਣ ਡੇ, ਸ਼ਬਦ ਹੀ ਜੀਣ ਡਿਆ ਵਾ, ਸ਼ਬਦ ਹੀ ਵੇਖਣ ਡਿਆ, ਸ਼ਬਦ ਹੀ ਵਿਖਾਉਣ ਡਿਆ ਵਾ, ਤੇ ਸ਼ਬਦ ਹੀ ਹੈਗਾ ਵਾ।
ਹੂੰ। ਹੂੰ।
ਸ਼ਬਦ ਹੀ ਵੇਖਣ ਵਾਲਾ ਵਾ, ਸ਼ਬਦ ਹੀ ਦਿਖਣ ਵਾਲਾ ਵਾ, ਤੇ ਸ਼ਬਦ ਹੀ ਦਿਖਾਉਣ ਵਾਲਾ ਵਾ।
ਹੂੰ।
ਸਾਰੇ ਇੱਕ ਹੀ ਆ ਬਾਬਾ ਜੀ।
ਤੁਹਾਨੂੰ ਇਹ ਚੀਜ਼ ਦੀ ਮਤਲਬ ਕਦੋਂ ਕੁ ਸਮਝ ਆਈ, ਕਿੰਨੀ ਕੁ ਏਜ 'ਚ?
ਇਹ ਬਾਬਾ ਜੀ ਮੈਨੂੰ ਸਮਝ ਆਈ ਹਾਲੇ ਸਾਲ ਕੀ ਹੋਇਆ ਮੈਨੂੰ ਇਹ ਚੀਜ਼ ਦੀ ਸਮਝ ਆਈ। ਪਹਿਲਾਂ
ਇਸ ਵਕਤ ਕਿੰਨੀ ਕੁ ਉਮਰ ਆਪਣੀ?
ਬਾਬਾ ਜੀ ਮੇਰੀ ਉਮਰ ਹੋਣੀ ਆ 28 ਸਾਲ।
ਮੇਰੇ ਜਿੰਨੇ, ਮੇਰੇ ਲਾਗੇ ਛਾਗੇ ਹੀ ਆ।
ਹਾਂਜੀ ਹਾਂਜੀ।
ਤੇ ਗੱਲ ਇੱਦਾਂ ਵਾ ਦੋਸਤੋ ਕਿ ਇਹ ਵਿਚਾਰ ਜ਼ਰੂਰੀ ਕਰਨੀ ਅਸੀਂ ਤਾਂ ਸਮਝੀ ਕਿਉਂਕਿ ਵੀਰ ਕਾਫੀ ਦੇਰ ਹੋ ਗਈ ਸਟੱਡੀ ਕਰਨ ਡਏ, ਤੇ ਮੈਂ ਕਿਹਾ ਵੀਰ ਨਾਲ ਜ਼ਰੂਰ ਬਹਿ ਕੇ ਇਸ ਗੱਲ 'ਤੇ ਵਿਚਾਰ ਕੀਤੀ ਜਾਵੇ। ਤੇ ਜਿਵੇਂ ਆਪਾਂ ਬਾਣੀ ਦੇ ਵਿੱਚ ਪੜ੍ਹਦੇ ਹਾਂ, ਪਰਮਾਤਮਾ ਦਾ ਨਾਮ ਹੋ ਗਿਆ, ਕੁਝ ਵੀ ਲਿਖਣ ਵਿੱਚ ਜੋ ਅਸੀਂ ਸਮਝਦੇ ਹਾਂ, ਹਨਾ, ਆਮ ਲੋਕ ਜੋ ਸਮਝਦੇ ਆ, ਕਿ ਮੈਂ ਇਕੱਲੇ ਆਪਣੇ ਆਪ ਦੀ ਗੱਲ ਨਾ ਕਰਾਂ, ਸਾਰਿਆਂ ਦੀ ਗੱਲ ਰੱਖਦੇ ਹਾਂ ਕਿ ਜੋ ਅਸੀਂ ਆਮ ਇਨਸਾਨ ਪੜ੍ਹਦੇ ਹਾਂ ਕਿ ਜਿਵੇਂ ਲਿਖਣ ਦੇ ਵਿੱਚ ਸ਼ਬਦ ਆ, ਬੋਲਣ ਦੇ ਵਿੱਚ ਸ਼ਬਦ ਆ, ਹਨਾ?
ਹਾਂਜੀ ਹਾਂਜੀ। ਹਾਂਜੀ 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 ਹਾਂਜੀ
ਤੇ ਜਿਹੜੀਆਂ ਆਪਾਂ ਆਲੇ ਦੁਆਲੇ, ਜਿੱਦਾਂ ਤੁਸੀਂ ਕਹਿੰਦੇ ਹੋ ਕਿ ਆਪਾਂ ਆਲੇ ਦੁਆਲੇ ਚੀਜ਼ਾਂ ਵੇਖਣੇ ਆ ਜਾਂ ਜਾਨਵਰ ਦੇਖਣੇ ਆ ਜਾਂ ਮਤਲਬ ਕੋਈ ਵੀ ਚੀਜ਼ ਚੱਲਣ, ਇਹ ਕਿੱਦਾਂ ਸ਼ਬਦ ਆ?
ਹੂੰ ਹੂੰ ਹਾਂਜੀ।
ਦੱਸੋ ਮਾੜਾ ਜਿਹਾ।
ਬਾਬਾ ਜੀ, ਹੋਂਦ ਸ਼ਬਦ ਸ਼ਬਦ ਵਾ।
ਹੂੰ।
ਜਿਹੜੀ ਸੋਚ ਚੱਲਣ ਡਈ ਆ ਨਾ, ਇਹ ਸ਼ਬਦ ਵਾ। ਜਿਹੜੀਆਂ ਚਿੜੀਆਂ ਕਾਵਾਂ ਦੇ ਵਿੱਚ ਵੀ ਚਿੜੀ ਨੂੰ ਭੁੱਖ ਲੱਗਣ ਡਈ ਆ, ਉਹ ਸ਼ਬਦ ਚੱਲਿਆ ਚਿੜੀ 'ਚ।
ਹੂੰ।
ਚਿੜੀ ਆਂਡੇ ਦੇਣ ਡਈ ਆ ਤੇ ਪਹਿਲਾਂ ਹੀ ਤੀਲੇ ਇਕੱਠੇ ਕਰੀ ਜਾਂਦੀ ਆ।
ਤੁਹਾਡੇ ਕਹਿਣ ਦਾ ਮਤਲਬ ਚਿੜੀ ਦੇ ਮਨ 'ਚ ਸ਼ਬਦ ਚੱਲਿਆ।
ਹਾਂਜੀ, ਸਾਰਿਆਂ ਨੂੰ ਚਲਾਉਣ ਵਾਲਾ ਉਹ ਸ਼ਬਦ ਵਾ ਨਾ।
ਹੂੰ।
ਸ਼ਬਦ ਨਾਲ ਜਿੱਦਾਂ ਕੰਪਿਊਟਰ ਚੱਲਦਾ, ਜਿੱਦਾਂ ਆਪਣੀਆਂ ਵੀਡੀਓ ਡਈ ਬਣਨ, ਇੱਦਾਂ ਹੀ ਸ਼ਬਦ ਨਾਲ ਯੂਨੀਵਰਸ ਚੱਲਦਾ ਵਾ।
ਹੂੰ।
ਸ਼ਬਦ ਕੋਈ ਭਾਸ਼ਾ ਨਹੀਂ ਆ, ਸ਼ਬਦ ਹੋਂਦ ਵਾ, ਸ਼ਬਦ ਕਰਤਾ ਪੁਰਖ ਵਾ, ਸ਼ਬਦ ਨਾਲ ਸਭ ਕੁਝ ਹੋਣ ਡਿਆ ਵਾ, ਸ਼ਬਦ ਹੁਕਮ ਆ।
ਹੂੰ। ਹੂੰ।
ਸ਼ਬਦ ਸਤਨਾਮ ਆ ਜੀ, ਸ਼ਬਦ ਏਕ ਓੰਕਾਰ ਆ।
ਜੇ ਆਪਾਂ ਇਨਸਾਨ ਦੀ ਗੱਲ ਕਰੀਏ ਤੇ ਤੁਹਾਡੇ ਕਹਿਣ ਦਾ ਮਤਲਬ ਇਹ ਆ ਕਿ ਦਿਮਾਗ ਦੇ ਵਿੱਚ ਖਿਆਲ ਆ ਗਿਆ ਤੇ ਉਹ ਖਿਆਲ ਸ਼ਬਦ ਆ।
ਹੂੰ। ਹਾਂਜੀ ਹਾਂਜੀ, ਸਾਰਾ ਕੁਝ ਸ਼ਬਦ ਵਾ ਨਾ, ਕੋਈ ਸ਼ਬਦ ਤੋਂ ਵੱਖਰਾ ਕੁਛ ਹੈ ਹੀ ਨਹੀਂ ਆ।
ਹੂੰ।
ਜਿੰਨੀਆਂ ਵੀ ਗੱਲਾਂ ਬਾਤਾਂ ਵਾ ਨਾ, ਬੰਦਾ ਵੀ ਸ਼ਬਦ ਵਾ, ਖਿਆਲ ਵੀ ਸ਼ਬਦ ਵਾ, ਖਿਆਲ ਨੂੰ ਵੇਖਣ ਵਾਲਾ ਵੀ ਸ਼ਬਦ ਵਾ। ਸ਼ਬਦ।
ਸੋ ਵੀਰ ਜੀ, ਜੇ ਮੇਰੇ ਵਰਗੇ ਨੇ ਵੀ ਜਾਂ ਕਿਸੇ ਹੋਰ ਵੀ ਨੌਜਵਾਨ ਨੇ ਜਾਂ ਕਿਸੇ ਸਮਝਦਾਰ ਨੇ ਵੀ ਜਾਂ ਕਿਸੇ ਬੱਚੇ ਨੇ ਵੀ ਸ਼ਬਦ ਦੀ ਵਿਚਾਰ ਕਰਨੀ ਹੋਵੇ, ਸ਼ਬਦ ਬਾਰੇ ਜਾਣਨਾ ਹੋਵੇ ਅੱਜ ਦੇ ਸਮੇਂ ਦੇ ਵਿੱਚ, ਤੇ ਉਹ ਕਿੱਦਾਂ ਜਾਣ ਸਕਦਾ?
ਹਾਂਜੀ। ਬਾਬਾ ਜੀ, ਜਿਹੜੇ ਵੀ ਧਰਮ 'ਚ ਜਿਹੜਾ ਵੀ ਬੰਦਾ ਵਾ ਨਾ, ਉਹਨਾਂ ਸਾਰੇ ਉਹਨਾਂ ਦੀ ਕੋਰ ਫਿਲੋਸਫੀ 'ਚ ਜਾਵੇ। ਆਪਣੇ ਸਿੱਖ ਧਰਮ ਦੇ ਵਿੱਚ ਤੇ ਸ਼ੁਰੂ ਦੇ ਵਿੱਚ ਹੀ ਸਾਰੀ ਗੱਲ ਬਾਬੇ ਨੇ ਮੁਕਾਤੀ ਹੈ ਇੱਕ ਓੰਕਾਰ ਕਹਿ ਕੇ, ਕਿਉਂਕਿ ਇੱਕ ਓੰਕਾਰ ਦੇ ਵਿੱਚ ਸਭ ਕੁਝ ਹੋਣ ਡਿਆ।
ਹੂੰ।
ਇੱਕ ਓੰਕਾਰ ਦਾ ਮਤਲਬ ਆ ਸਾਰਾ ਕੁੱਖ ਉਹ ਓੰਕਾਰ ਵਾ ਤੇ ਸਾਰਾ ਕੁੱਖ ਇੱਕ ਵਾ, ਸਾਰਾ ਕੁੱਖ ਉਹ ਸ਼ਬਦ ਵਾ, ਨਾਮ ਆ।
ਇੱਕ ਇੱਕ ਆ। ਵੇਖਿਆ ਜਾਵੇ ਤੇ ਚਲੋ ਫਿਰ ਇਸ ਗੱਲ ਤੇ ਵਿਚਾਰ ਪੈਦਾ ਹੋ ਜਾਂਦੀ ਆ। ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਗੁਰੂ ਦਸਵੇਂ ਪਾਤਸ਼ਾਹ ਮਹਾਰਾਜ ਨੇ, ਗੁਰੂ ਕਲਗੀਧਰ ਪਾਤਸ਼ਾਹ ਨੇ ਵੀ ਸਾਨੂੰ ਸ਼ਬਦ ਗੁਰੂ ਨਾਲ ਹੀ ਜੋੜਿਆ।
ਹਾਂਜੀ ਹਾਂਜੀ।
ਤੇ ਉਹ ਜੇ ਅਸੀਂ ਵਿਚਾਰ ਕਰਨੀ ਆ ਤੇ ਫਿਰ ਇਸ ਚੀਜ਼ ਤੋਂ ਵੀ ਕਰ ਸਕਦੇ ਹਾਂ ਕਿ ਆਪਾਂ ਸ਼ਬਦ ਗੁਰੂ ਨਾਲ ਜੁੜ ਕੇ ਸ਼ਬਦ ਦੀ ਵਿਚਾਰ ਕਰ ਸਕਦੇ ਹਾਂ।
ਉਹ ਸ਼ਬਦ ਨਾਲ ਆਪਾਂ ਜੁੜੇ ਹੀ ਹੋਏ ਆ ਜੀ। ਉਹ ਸ਼ਬਦ ਹੀ ਵਿਚਾਰ ਕਰਨ ਡਿਆ ਵਾ।
ਹੂੰ। ਹੂੰ।
ਉਹ ਸ਼ਬਦ ਸ਼ਬਦ ਖੇਡੀ ਜਾਂਦਾ ਵਾ, ਸ਼ਬਦ ਸ਼ਬਦ ਨਾਲ ਖੇਡੀ ਜਾਂਦਾ ਵਾ ਤੇ ਇੱਕ ਨਵੀਂ ਦੁਨੀਆ ਬਣਦੀ ਆ, ਨਵੇਂ ਸ਼ਬਦ ਬਣਦੇ ਆ।
ਹੂੰ। ਹੂੰ।
ਉਹ ਸ਼ਬਦ ਤੋਂ ਹੀ ਸ਼ਬਦ ਬਣੀ ਜਾਂਦੇ ਆ।
ਹੂੰ।
ਆਪਣੇ ਜਿੱਦਾਂ ਤੁਸੀਂ ਕਿਹਾ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਾਂ ਨੂੰ ਦੱਸਿਆ ਵੀ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਪਰ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹਦੇ ਨਹੀਂ ਹੈਗੇ, ਸਮਝਦੇ ਨਹੀਂ ਹੈਗੇ।
ਹੂੰ। ਹੂੰ।
ਆਪਾਂ ਬਸ ਮੱਥਾ ਟੇਕਦੇ ਹਾਂ ਅਤੇ ਲੰਗਰ ਖਾ ਕੇ ਘਰ ਆ ਜਾਂਦੇ ਹਾਂ।
ਹੂੰ।
ਆਪਾਂ ਜੇ ਇੱਕ ਓੰਕਾਰ ਨੂੰ ਸਮਝ ਲਈਏ ਨਾ, ਤੇ ਗਾੜੀ ਕੁਛ ਸਮਝਣ ਨੂੰ ਰਹਿ ਨਹੀਂ ਜਾਂਦਾ।
ਹੂੰ। ਹੂੰ।
ਬਾਕੀ ਬਾਬਾ ਜੀ ਆਪੇ ਗਾੜੀ ਆਪੇ ਸਮਝਾਉਂਦੇ ਜਾਂਦੇ, ਸਤਿਨਾਮ ਕਿੱਦਾਂ ਵਾ, ਕਰਤਾ ਪੁਰਖ ਕਿੱਦਾਂ ਵਾ, ਕਿੱਦਾਂ ਉਹ ਨਿਰਭਉ ਨਿਰਵੈਰ ਹੋ ਜਾਂਦਾ ਵਾ, ਕਿੱਦਾਂ ਅਕਾਲ ਮੂਰਤ ਵਾ, ਉਹ ਸਭ ਕੁਛ ਜੋ ਬਾਬੇ ਦੇ ਅੰਦਰ ਸ਼ਬਦ ਚੱਲੇ ਸੀ, ਉਹੀ ਆਪਣੇ ਅੰਦਰ ਚੱਲਣ ਲੱਗ ਪੈਂਦੇ ਆ।
ਹੂੰ। ਹੂੰ।
ਫਿਰ ਆਪਾਂ ਨੂੰ ਸਾਰੇ ਪਾਸੇ ਉਹਦਾ ਹੁਕਮ ਵਰਤਦਾ ਦਿਖ ਪੈਂਦਾ ਵਾ, ਸ਼ਬਦ ਵਰਤਦਾ ਦਿਖ ਪੈਂਦਾ ਵਾ ਤੇ ਏਕ ਓੰਕਾਰ ਦਿਖ ਪੈਂਦਾ ਵਾ।
ਹੂੰ ਹੂੰ
ਸਾਰਿਆਂ ਦੇ ਵਿੱਚ ਉਹੀ ਸ਼ਬਦ ਵਾ।
ਹੂੰ
ਇਹੀ ਬਾਈਬਲ ਵਾਲੇ ਵੀ ਇੱਦਾਂ ਕਹਿੰਦੇ ਆ, "In the beginning was Word and Word was God."
ਹੂੰ
ਤੇ ਜਿਹੜਾ ਮੁਸਲਮਾਨ ਧਰਮ ਦੇ ਵਿੱਚ ਕਲਾਮ ਆ, ਕਲਾਮ ਮੀਨਸ ਵਰਡ।
ਹੂੰ
ਇਨ ਅਰਬੀ ਦੇ ਵਿੱਚ ਕਲਾਮ ਦਾ ਮਤਲਬ ਆ ਵੀ ਸ਼ਬਦ।
ਹੂੰ
ਵੀ ਇਹਨੂੰ ਹੀ ਕਹਿੰਦੇ ਲਾ ਇਲਾਹਾ ਇল্লাਹ।
ਹੂੰ
ਉਹ ਅੱਲਾ ਦੀ ਗੱਲ ਕਰਨ ਦੇ ਆ, ਕਹਿੰਦੇ ਵੀ ਜਿਹੜਾ ਅੱਲਾ ਵਾ ਉਹ ਕਲਾਮ ਆ, ਉਹ ਸ਼ਬਦ ਵਾ।
ਹੂੰ। ਤੇ ਮਤਲਬ ਤੁਹਾਡੇ ਕਹਿਣ ਦਾ ਮਤਲਬ ਆ ਕਿ ਇਹ ਇੱਥੋਂ ਸਮਝ ਚਲੋ ਇੰਨੀ ਕੁ ਆਉਂਦੀ ਆ ਕਿ ਕੋਈ ਵੀ ਗ੍ਰੰਥ ਆ, ਉਹ ਸ਼ਬਦ ਵਿੱਚ ਲਿਖਿਆ।
ਬਿਲਕੁਲ ਬਿਲਕੁਲ ਜੀ, ਕੋਈ ਵੀ ਗ੍ਰੰਥ ਵਾ, ਭਾਵੇਂ ਨਾਸਤਿਕਾਂ ਦਾ ਹੀ ਆ, ਉੱਥੇ ਵੀ ਸ਼ਬਦ ਵਾ, ਕੋਈ ਨਾਸਤਿਕ ਵਾ।
ਹੂੰ। ਆ ਚਲ ਲਿਖਿਆ ਤੇ ਕਿਸੇ ਸ਼ਬਦ ਵਿੱਚ ਹੀ ਜਾਣਾ ਵਾ।
ਹਾਂਜੀ ਹਾਂਜੀ, ਸਾਰੀਆਂ ਸੋਚਾਂ ਵਿਚਾਰਾਂ ਸ਼ਬਦ ਵਾ।
ਪਰ ਇੱਕ ਤੁਹਾਡੀ ਮੈਂ ਵੀਡੀਓ ਵੇਖੀ ਸੀ, ਉਹ 'ਚ ਤੁਸੀਂ ਕਹਿਣ ਦੇ ਸੀ ਆ ਕੁੱਤਾ ਵੀ ਸ਼ਬਦ ਆ, ਆ ਰੁੱਖ ਵੀ ਸ਼ਬਦ ਆ, ਆ ਕੁਝ ਵੀ ਮੰਨ ਲਓ ਲਾ ਲਓ ਆਲੇ ਦੁਆਲੇ ਜੋ ਦਿਖਣ ਡਿਆ, ਮੋਬਾਈਲ ਵੀ ਸ਼ਬਦ ਆ, ਕਵਰ ਵੀ ਸ਼ਬਦ, ਕੁਛ ਵੀ ਲਾ ਲਈਏ, ਉਹ ਕਿੱਦਾਂ ਕਹਿਣ ਦੇ ਮਤਲਬ?
ਹਾਂਜੀ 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 ਬਾਬਾ ਜੀ। ਬਾਬਾ ਜੀ, ਇਹਨਾਂ ਦੇ ਨਾਮ ਆ ਨਾ, ਜਿੱਦਾਂ ਜੈਕਟ ਵਾ, ਮਾਈਕ ਆ, ਆਪਾਂ ਜੋ ਬੋਲਦੇ ਆ, ਇਹ ਸਾਰਾ ਕੁਝ ਸ਼ਬਦ ਦਾ ਹੀ ਰੂਪ ਵਾ। ਸ਼ਬਦ ਨੇ ਰੂਪ ਧਾਰਿਆ ਇਦਾਂ ਦਾ।
ਨਹੀਂ, ਨਾਮ ਨੂੰ ਆਪਾਂ ਸ਼ਬਦ ਕਹਿ ਸਕਦੇ ਹਾਂ ਜਾਂ ਇਹ ਵੱਖਰਾ ਵਾ?
ਨਾਮ ਬਾਬਾ ਜੀ, ਸ਼ਬਦ ਸਾਰਾ ਕੁੱਖ ਵਾ। ਸ਼ਬਦ ਦੇ ਵਿੱਚ ਨਾਮ ਵੀ ਆ, ਸਤਨਾਮ ਵੀ ਆ, ਅੱਲਾ ਵੀ ਆ, ਰਾਮ ਵੀ ਆ, ਵਾਹਿਗੁਰੂ ਵੀ ਆ। ਸ਼ਬਦ ਤੋਂ ਬਾਹਰ ਕੁੱਖ ਹੈ ਨਹੀਂ ਆ।
ਹਰ ਚੀਜ਼ ਦਾ ਨਾਮ ਹੈ, ਇਹ ਗੱਲ ਤੁਹਾਡੀ ਮੰਨੀ ਆ, ਪਰ ਨਾਮ ਨੂੰ ਸ਼ਬਦ ਨਾਲ ਕਿਵੇਂ ਰਿਲੇਟ ਕਰੀਏ?
ਹਾਂਜੀ ਹਾਂਜੀ। ਬਾਬਾ ਜੀ, ਰਿਲੇਟ ਕਰਨ ਦੀ ਲੋੜ ਹੀ ਨਹੀਂ ਆ, ਉਹ ਪਹਿਲਾਂ ਹੀ ਇੱਕ ਵਾ।
ਹੂੰ
ਜਦੋਂ ਆਪਾਂ ਆਪਣੀ ਬੁੱਧੀ ਲੈ ਕੇ ਆਉਂਦੇ ਆ ਨਾ, ਜਦੋਂ ਆਪਾਂ ਕਹਿੰਦੇ ਵੀ ਪਰਮਾਤਮਾ ਨੂੰ ਅਸੀਂ ਸਮਝ ਲਈਏ ਵੀ ਕੀ ਕਹਾਣੀ ਪਾਈ ਆ, ਉਹ ਆਪਾਂ ਸ਼ਬਦ ਨਾਲ ਸਮਝ ਸਕਦੇ ਹਾਂ।
ਹੂੰ
ਪਰ ਜੇ ਆਪਾਂ ਸ਼ਬਦ ਨੂੰ ਸ਼ਬਦ ਦੇ ਵਿੱਚ ਵੜੀ ਜਾਈਏ, ਵੜੀ ਜਾਈਏ, ਤੇ ਸ਼ਬਦ ਬੜੇ ਖੁੱਲ੍ਹਦੇ ਜਾਂਦੇ ਆ। ਉਹ ਸ਼ਬਦ ਸ਼ਬਦ ਨਾਲ ਖੇਡੀ ਜਾਂਦਾ ਬਸ, ਹੋਰ ਨਹੀਂ ਕੁਛ, ਸ਼ਬਦ ਦੀ ਖੇਡ ਚੱਲਣ ਡਈ ਆ।
ਹੂੰ। ਵੀਰ ਜੀ, ਅੱਜ ਦੀ ਨੌਜਵਾਨ ਪੀੜ੍ਹੀ ਦੀ ਗੱਲ ਕਰ ਲੈਂਦੇ ਆ ਤੇ ਜ਼ਿਆਦਾ ਲੰਬੀ ਵੀਡੀਓ ਆਪਾਂ ਨਹੀਂ ਬਣਾਵਾਂਗੇ।
ਹਾਂਜੀ ਹਾਂਜੀ ਹਾਂਜੀ
ਅੱਜ ਦੀ ਨੌਜਵਾਨ ਪੀੜ੍ਹੀ ਹਰ ਚੀਜ਼ ਕੋਈ ਸਿੱਖਣ ਦੀ ਆ, ਹਰ ਵੇਲੇ ਕੋਈ ਸਿੱਖਣ ਦੀ ਆ।
ਹਾਂਜੀ ਹਾਂਜੀ।
ਜੇ ਮੰਨ ਲਓ ਅੱਜ ਕਿਸੇ ਨੌਜਵਾਨ ਨੇ ਸ਼ਬਦ ਦੀ ਵਿਚਾਰ ਸ਼ੁਰੂ ਕਰਨੀ ਹੋਵੇ ਤੇ ਉਹ ਕਿਸ ਤਰ੍ਹਾਂ ਸਿੱਖ ਸਕਦਾ ਵਾ?
ਉਹ ਇਸ ਤਰ੍ਹਾਂ ਸਿੱਖ ਸਕਦਾ ਵੀ ਸਾਰੇ ਸ਼ਬਦਾਂ ਨੂੰ, ਜਿੰਨੇ ਵੀ ਸ਼ਬਦ ਵਾ ਨਾ, ਉਹਨਾਂ ਨੂੰ ਵੇਖੇ ਵੀ ਇਹ ਸਾਰੇ ਸ਼ਬਦ ਹੀ ਆ, ਆਪਣਾ ਨਾਂ ਵੇਖੇ, ਜਿਹੜੇ ਵੀ ਸ਼ਬਦ ਉਹਨੂੰ ਬਾਹਰੋਂ ਮਿਲੇ ਆ, ਕਿਉਂਕਿ ਜੇ ਕੋਈ ਸਿੱਖਾਂ ਦੇ ਘਰ ਜੰਮਦਾ ਵਾ, ਉਹਦੇ ਆਲੇ ਦੁਆਲੇ ਸਿੱਖਾਂ ਵਾਲੇ ਸ਼ਬਦ ਘੁੰਮਦੇ।
ਹੂੰ ਹੂੰ ਹੂੰ
ਜੇ ਕੋਈ ਹਿੰਦੂਆਂ ਦੇ ਜੰਮਦਾ, ਉਹਦੇ ਹਿੰਦੂਆਂ ਵਾਲੇ ਸ਼ਬਦ ਘੁੰਮਦੇ ਆ।
ਹੂੰ
ਅਤੇ ਇੱਦਾਂ ਹੀ ਹਿੰਦੂ ਮੁਸਲਮਾਨ ਬਣ ਜਾਂਦੇ ਆ, ਸਿੱਖ ਬਣ ਜਾਂਦੇ ਆ।
ਹੂੰ
ਅਤੇ ਇੱਦਾਂ ਹੀ ਅੱਜ ਕੱਲ੍ਹ ਇੰਟਰਨੈਟ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੇ ਸ਼ਬਦ ਸੁਣਦਾ ਵਾ, ਉਹ ਉੱਦਾਂ ਦਾ ਹੋਈ ਜਾਂਦਾ। ਜਿੱਦਾਂ ਦੇ ਸ਼ਬਦ ਹੁੰਦੇ ਨਾ, ਆਪਾਂ ਉੱਦਾਂ ਦੇ ਹੋ ਜਾਂਦੇ। ਜਿਹੜਾ ਆਪਾਂ ਜੇ ਕੋਈ ਡਾਕਟਰਾਂ ਵਾਲੇ ਸ਼ਬਦ ਪੜ੍ਹਦਾ ਬਾਇਓਲੋਜੀ ਦੇ, ਉਹ ਡਾਕਟਰ ਬਣ ਜਾਂਦਾ ਵਾ। ਕੋਈ ਵਕੀਲ ਵਾਲੇ ਸ਼ਬਦ ਪੜ੍ਹਦਾ ਵਾ।
ਹੂੰ
ਅਤੇ ਪਰ ਜਿਹੜਾ ਸ਼ਬਦ ਵਾ ਨਾ, ਜਿਹੜਾ ਮੇਨ ਸ਼ਬਦ ਵਾ, ਉਹ ਇੱਕ ਵਾਲਾ ਸ਼ਬਦ ਵਾ।
ਹੂੰ ਹੂੰ
ਇਹ ਜਦੋਂ ਆਪਾਂ ਨੂੰ ਸਾਰੇ ਕਿਤੇ ਉਹ ਸ਼ਬਦ ਵਰਤਦਾ ਦਿਖਦਾ, ਆਪਾਂ ਆਪਣੀ ਹੋਂਦ ਨੂੰ, ਆਪਣੀ ਮੈਂ ਨੂੰ ਸ਼ਬਦ ਜਾਣਦੇ ਹਾਂ।
ਹੂੰ।
ਅਤੇ ਜਦੋਂ ਆਪਾਂ ਆਪਣੀ ਮੈਂ ਨੂੰ ਸ਼ਬਦ ਜਾਣਦੇ ਹਾਂ, ਅਤੇ ਫਿਰ ਆਪਾਂ ਉਹ ਸ਼ਬਦ ਨਾਲ ਸ਼ਬਦ ਹੋ ਜਾਂਦੇ ਹਾਂ। ਫਿਰ ਬੰਦੇ ਦੀ ਮੈਂ ਖਤਮ ਹੋ ਜਾਂਦੀ ਆ, ਉਹ ਸ਼ਬਦ ਹੀ ਰਹਿ ਜਾਂਦਾ ਵਾ।
ਕਿਤੇ ਨਾ ਕਿਤੇ ਤੁਸੀਂ ਪਿੱਛੇ ਜੇ ਓਸ਼ੋ ਜੀ ਦੀ ਵੀ ਗੱਲ ਕਰਦੇ ਰਹੇ, ਤੇ ਉਸ ਬਾਰੇ ਦੱਸੋ ਮਾੜਾ ਜਿਹਾ।
ਓਸ਼ੋ ਨੂੰ ਬ్రో ਮੈਂ ਬਹੁਤ ਸੁਣਦਾ ਹੁੰਦਾ ਸੀ ਤੇ ਮੈਂ ਧਿਆਨ ਵੀ ਬੜੇ ਲਾਉਂਦਾ ਹੁੰਦਾ ਸੀ, ਜਿੱਦਾਂ ਜਿੱਦਾਂ ਓਸ਼ੋ ਕਹਿੰਦਾ ਹੁੰਦਾ ਸੀ ਮੈਂ ਕਰਦਾ ਹੁੰਦਾ ਸੀ।
ਹੂੰ
ਵੀ ਇੱਦਾਂ ਇੱਦਾਂ ਕਰਕੇ ਡਾਇਨਮਿਕ ਮੈਡੀਟੇਸ਼ਨ ਵੀ ਕੀਤੀ, ਬੜੀ ਤੇਜ਼ ਹੁੰਦੀ ਉਹ 'ਚ ਵੀ ਨਾ। ਸਾਹ ਤੈਨੂੰ ਆਇਆ ਤੂੰ ਸਾਹ ਬਾਹਰ ਕੱਢ ਦੇਣਾ, ਸਾਹ ਤੈਨੂੰ ਆਇਆ ਤੂੰ ਬਾਹਰ ਕੱਢ ਦੇਣਾ, ਤੂੰ ਓਨਾ ਚਿਰ ਇੱਦਾਂ ਕਰਦੇ ਰਹਿਣਾ ਵਾ ਤੇ ਪਰਮਾਤਮਾ ਨੂੰ ਕਹਿਣਾ ਨਹੀਂ ਤੇ ਮੈਂ ਸਾਹ ਲੈ ਲੈ ਇੱਦਾਂ ਮਰ ਜਾਣਾ ਹੀ, ਉਹ ਮੈਨੂੰ ਝਲਕ ਦਿਖਾ ਆਪਣੀ ਹੈ।
ਹੂੰ ਅੱਛਾ, ਤੇ ਫਿਰ ਦਿਖਿਆ ਉਹ?
ਹਾਂ, ਇੱਦਾਂ 10-15 ਮਿੰਟ ਮੈਂ ਇੱਦਾਂ ਕਰਦਾ ਰਿਹਾ, ਕਰਦਾ ਰਿਹਾ, ਮੇਰੇ ਅੰਦਰੋਂ ਕਈ ਤਰ੍ਹਾਂ ਦੇ ਰੋਣ ਨਿਕਲਣ, ਕਈ ਕੁੱਖ ਹੋਣ।
ਦਿਖਿਆ ਫਿਰ ਉਹ?
ਦਿਖਣਾ ਬ్రో ਕੀ ਆ, ਮੈਂ ਇਹ ਘਰ ਡਹਿ ਪਿਆ ਸੀ ਕਰਨ। ਤੈਨੂੰ ਮੈਂ ਚੱਲ ਮੈਂ ਤੈਨੂੰ ਸੱਚੀ ਗੱਲ ਦੱਸਦਾ ਵਾਂ, ਸਾਰੀਆਂ ਸੱਚੀਆਂ ਡਿਆਂ ਦੱਸਣ, ਪਰ ਇਹ ਜਿਹੜੀ ਗੱਲ ਜਿੱਥੇ ਮੈਂ ਕਰਨਾ ਸ਼ੁਰੂ ਹੋਈ, ਮੈਂ ਇੱਦਾਂ ਉਸ ਦਾ ਧਿਆਨ ਡਿਆਂ ਕਰਨ ਘਰੇ ਭਰਾਵਾ, ਮੇਰਾ ਉਦੋਂ ਡੈਡੀ ਆਇਆ ਸੀ।
ਹੂੰ ਹੂੰ ਹੂੰ
ਮੈਂ ਪਹਿਲਾਂ ਇੱਦਾਂ ਇੱਦਾਂ ਕਰਦਾ ਰਿਹਾ, ਬੈਠਾ ਹੀ ਮੈਂ ਕਿਹਾ ਇੱਦਾਂ ਹੁਣ ਕੀ ਹੋਣਾ ਵਾ, ਕੁਛ ਨਹੀਂ ਹੋਣਾ ਹੈ ਨਾ।
ਹੂੰ
ਤੇ ਮੈਂ ਇੱਦਾਂ ਕਰਦਾ ਰਿਹਾ ਬ్రో ਹੈ ਨਾ, ਤੇ ਨਾਲ ਮੇਰੇ ਕੰਨਾਂ 'ਚ ਓਸ਼ੋ ਚੱਲਣ ਡਿਆ ਸੀ ਤੇ ਉਹ ਕਹਿੰਦਾ ਸੀ ਹੋਰ ਕਰੋ, ਤੇਜ਼ ਕਰੋ, ਉਹ ਜਿੰਨ ਖੋਜਿਆ ਤਿੰਨ ਪਾਇਆ, ਇੱਦਾਂ ਉਹਦੀ ਡਿਸਕੋਰਸ ਵਾ ਇੱਕ।
ਹੂੰ
ਤੇ ਮੈਂ ਇੱਦਾਂ ਕਰਨ ਡਿਆ ਤੇ ਮੇਰੇ ਅੰਦਰੋਂ ਰੋਣਾ ਨਿਕਲਣ ਡਿਆ ਪਿਆ, ਬਹੁਤ ਉੱਚੀ ਉੱਚੀ ਰੋਣ ਡਿਆ ਪਿਆ ਮੈਂ। ਤੇ ਭਰਾਵਾ ਮੇਰਾ ਡੈਡੀ ਆਇਆ, ਮੇਰੀ ਮੰਮੀ ਤੇ ਡਰ ਗਈ, ਹੈਂ ਕੀ ਹੋ ਗਿਆ, ਕੀ ਹੋ ਗਿਆ ਮੁੰਡੇ ਨੂੰ। ਤੇ ਮੇਰਾ ਡੈਡੀ ਆਇਆ ਨੇ ਥਾੜ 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 ਚਪੇੜਾਂ ਮਾਰੀਆਂ ਮੇਰੇ, ਬਹੁਤ ਚਪੇੜ ਵਰੀ ਮੇਰੇ। ਮੈਂ ਤਾਂ ਪਹਿਲਾਂ ਸਰੀਰ ਜਿਹਾ ਛੱਡੀ ਜਾਵਾਂ, ਪਰ ਫੇਰ ਮੈਨੂੰ ਸਰੀਰ 'ਚ ਆਉਣਾ ਹੀ ਪਿਆ, ਕਿਉਂਕਿ ਉਹ ਚਪੇੜਾਂ ਮਾਰਨ ਨੂੰ ਡੈਡੀ ਮੇਰਾ ਹਟਣ ਹੀ ਨਹੀਂ ਡਿਆ।
ਹਾਂ,
ਤੇ ਮੈਂ ਧਿਆਨ ਤੇ ਹੁਣ ਛੱਡੋ ਪਰੇ, ਮੈਂ ਬਚਾਓ ਆਪਣੇ ਆਪ ਨੂੰ, ਹੈ ਨਾ।
ਫਿਰ
ਤੇ ਇੱਦਾਂ ਹੋਰ ਵੀ ਬੜੇ ਤਰ੍ਹਾਂ ਦੇ ਮੇਰੇ ਨਾਲ ਅਨੁਭਵ ਹੋਏ, ਪਰ ਮੈਂ ਬਾਅਦ ਵਿੱਚ ਜਦੋਂ ਸ਼ਬਦ ਨੂੰ ਜਾਣਿਆ ਵੀ ਇਹ ਸਾਰਾ ਕੁਝ ਸ਼ਬਦ ਨਾਲ ਹੀ ਹੋਣ ਡਿਆ ਸੀ, ਸ਼ਬਦ ਹੀ ਸਭ ਕੁਝ ਕਰਾਉਣ ਡਿਆ ਸੀ। ਤੇ ਫਿਰ ਮੈਂ ਆਖਿਆ ਸ਼ਬਦ ਵਾ, ਜਿਹੜਾ ਸ਼ੂਨਯ ਆ ਨਾ ਉਹ ਵੀ ਸ਼ਬਦ ਵਾ, ਜਿੱਥੇ ਕੁੱਖ ਵੀ ਨਹੀਂ ਆ ਉੱਥੇ ਵੀ ਸ਼ਬਦ ਵਾ, ਕਿਉਂਕਿ ਸ਼ਬਦ ਤੋਂ ਬਿਨਾਂ ਕੁੱਖ ਵੀ ਨਹੀਂ ਆ ਤੇ ਕੁੱਖ ਵੀ ਨਹੀਂ ਵੀ ਸ਼ਬਦ ਵਾ।
ਹੂੰ ਹੂੰ ਕੁੱਖ ਨਹੀਂ ਵੀ ਸ਼ਬਦ ਆ, ਵਾਕਈ ਸਹੀ ਗੱਲ।
ਹਾਂਜੀ ਹਾਂਜੀ, ਇਹੀ ਸ਼ੂਨਯਤਾ ਵਾ ਜੀ, ਇਹੀ ਨੋ ਮਾਈਂਡ ਸਟੇਟ ਆ।
ਮੈਂ ਗੱਲ ਬੜੀ ਡੂੰਘੀ ਆ, ਵਿਚਾਰਨ ਵਾਲੀ ਆ। ਮਤਲਬ ਕਹਿਣ ਦਾ ਮਤਲਬ ਵਿਚਾਰ ਤੇ ਬਹੁਤ ਜ਼ਿਆਦਾ ਵਾ। ਮੈਂ ਆਪਣੇ ਵੀਰਾਂ ਨੂੰ ਕਹਿਣਾ ਚਾਹੁੰਦਾ ਵਾਂ, ਜੇ ਕਿਸੇ ਦਾ ਕੋਈ ਪਰਸਨਲ ਸਵਾਲ ਆ ਵੀਰ ਕੋ ਆਪਾਂ ਫੇਰ ਪੁੱਛ ਲਾਂਗੇ। 15 ਕੁ ਮਿੰਟ ਦੀ ਆਪਾਂ ਵੀਡੀਓ ਬਣਾਉਣਾ ਚਾਹੁੰਦੇ ਹਾਂ।
ਆਪਾਂ ਜੁੜੇ ਹੀ ਆ ਜੀ, ਆਪਣੇ ਸਾਰਿਆਂ ਦੇ ਅੰਦਰ ਉਹ ਸ਼ਬਦ ਗੁਰੂ ਮੌਜੂਦ ਵਾ।
ਹਾਂਜੀ। ਹੂੰ
ਆਪਾਂ ਆਪਣੇ ਸ਼ਬਦ ਨਾਲ ਹੀ ਜੁੜੀਏ, ਕਿਉਂਕਿ ਬਾਹਰ ਬੜੇ ਬੜੇ ਤਰ੍ਹਾਂ ਦੇ ਸ਼ਬਦ ਵਾ, ਬੜੇ ਤਰ੍ਹਾਂ ਦੇ ਸ਼ਬਦ ਵਾ, ਪਰ ਜਿਹੜਾ ਆਪਣੇ ਅੰਦਰ ਆਪਣੇ ਹੋਣ ਵਾਲਾ ਸ਼ਬਦ ਵਾ ਨਾ, ਹੋਂਦ ਵਾਲਾ ਸ਼ਬਦ, ਉਹ ਆਪਣੇ ਅੰਦਰ ਹੀ ਆ।
ਹੂੰ ਹੂੰ
ਹੁਣ ਮੈਂ ਤੇ ਇੱਥੇ ਵੀਡੀਓ ਬਣਾ ਕੇ ਇੱਧਰ ਚਲ ਜਾਣਾ ਕਿਤੇ ਨਾ ਕਿਤੇ, ਜਾਂ ਤੁਸੀਂ ਥੋੜ੍ਹੇ ਚਿਰ ਮੇਰੀ ਵੀਡੀਓ ਵੇਖਣੀ, ਪਰ ਜਿਹੜਾ ਤੁਹਾਡੇ ਅੰਦਰੋਂ ਵੇਖਣ ਡਿਆ ਵਾ ਉਹ ਹਮੇਸ਼ਾ ਤੁਹਾਡੇ ਨਾਲ ਵਾ, ਉਹ ਸ਼ਬਦ ਵਾ।
ਹੂੰ ਹੂੰ ਹੂੰ
ਉਹ ਸ਼ਬਦ ਨਾਲ ਜੁੜੋ, ਕਿਉਂਕਿ ਉਹ ਸ਼ਬਦ ਤੁਹਾਡਾ ਹੋਣਾ ਵਾ, ਉਹ ਸ਼ਬਦ ਤੁਹਾਡੀ ਹੋਂਦ ਵਾ, ਉਹ ਸ਼ਬਦ ਹੀ ਤੁਸੀਂ ਆ। ਤੇ ਬਾਅਦ 'ਚੋਂ ਤੁਹਾਨੂੰ ਪਤਾ ਲੱਗਣਾ ਬਾਕੀ ਸ਼ਬਦ ਵੀ ਮੈਂ ਹੀ ਆ। ਪਰ ਪਹਿਲਾਂ ਆਪਣੇ ਖੁਦ ਵਾਲੇ ਸ਼ਬਦ ਨੂੰ ਜਾਣੋ ਵੀ ਤੁਸੀਂ ਸ਼ਬਦ ਵਾ ਕਿ ਕੀ ਕੁੱਖ ਵਾ ਸਾਡੇ ਅੰਦਰ ਕੀ ਪਿਆ ਵਾ।
ਹੂੰ ਹੂੰ ਸੋ ਮੇਨ ਗੱਲ ਤੁਹਾਡੀ ਹੈ ਕਿ ਸ਼ਬਦ ਤੇ ਆ ਕੇ ਮੁੱਕਦੀ ਫਿਰ।
ਸ਼ਬਦ ਤੇ ਅੰਤ ਵਾ ਜੀ, ਸ਼ਬਦ ਤੋਂ ਸ਼ੁਰੂਆਤ ਤੇ ਸ਼ਬਦ ਤੇ ਅੰਤ, ਸ਼ਬਦ ਤੋਂ ਬਾਹਰ ਬੰਦਾ ਜਾ ਨਹੀਂ ਨਾ ਸਕਦਾ। ਇਹੀ ਤੇ ਸਿਆਪਾ ਖਾਨਾ ਵਾ। ਸਿਆਪਾ ਖਾਨਾ ਨਹੀਂ, ਇਹ ਮਜ਼ਾ ਵਾ, ਖੇਡ ਵਾ, ਇਹ ਆਨੰਦ ਵਾ, ਇਹ ਮੌਜ ਵਾ।
ਜਿਹੜੇ ਜਿਹੜੇ ਕਈ ਕਹਿੰਦੇ ਆ ਅਸੀਂ ਜੀ ਨਾਮ ਪ੍ਰਾਪਤ ਕਰ ਲਿਆ, ਅਸੀਂ ਜੀ ਚੱਕਰਾਂ ਤੱਕ ਪਹੁੰਚ ਗਏ, ਅਸੀਂ ਜੀ ਪਰਮਾਤਮਾ ਦੇ ਦਰਸ਼ਨ ਕਰ ਲਏ, ਅਸੀਂ ਜੀ ਹਵਾ 'ਚ ਉੱਡ ਕੇ ਵੇਖ ਲਿਆ, ਅਸੀਂ ਸੂਰਜ ਤੱਕ ਪਹੁੰਚ ਗਏ, ਮਤਲਬ ਬੜੀਆਂ ਬੜੀਆਂ ਗੱਲਾਂ ਪਿੱਛੇ ਜੇ ਵੀਡੀਓ ਚੱਲੀਆਂ ਸੀ।
ਹਾਂਜੀ ਹਾਂਜੀ
ਇਸ ਚੀਜ਼ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਬਾਬਾ ਜੀ, ਇਹ ਸਾਰਾ ਕੁੱਖ ਹੁੰਦਾ ਵਾ, ਪਰ ਹੁੰਦਾ ਇਹ ਸਭ ਕੁਝ ਸ਼ਬਦ ਨਾਲ ਹੀ ਆ, ਕਿਉਂਕਿ ਆਪਾਂ ਆਪਣੀ ਪਿਆਸ ਹੀ ਨਹੀਂ ਹੁੰਦੀ, ਆਪਾਂ ਕੁਛ ਵੇਖਣਾ ਚਾਹੁੰਦੇ ਹੁੰਦੇ ਆ ਤੇ ਸ਼ਬਦ ਦੀ ਸ਼ਕਤੀ ਇਦਾਂ ਦੀ ਹੈ ਜੋ ਆਪਾਂ ਕਰਨਾ ਚਾਹੁੰਦੇ ਆ।
ਪਰ ਇੱਥੇ ਸਵਾਲ ਪੈਦਾ ਹੁੰਦਾ ਨਾ, ਤੁਸੀਂ ਹੁਣੇ ਕਿਹਾ ਕਿ ਮੈਂ ਇੱਦਾਂ ਇੱਦਾਂ ਕਰਦਾ ਰਿਹਾ, ਫਿਰ ਤੁਹਾਨੂੰ ਕਿਉਂ ਨਹੀਂ ਵੇਖਿਆ?
ਹਾਂ ਹਾਂ, ਮੈਨੂੰ ਦਿਖਿਆ ਹੀ ਤੇ ਮੈਂ ਰੋਣ ਡਿਆ ਪਿਆ ਸੀ।
ਅੱਛਾ ਅੱਛਾ,
ਦਿਖਣਾ ਕੀ ਹੈ, ਸ਼ਬਦ ਨੇ ਕੁੱਖ ਨਾ ਕੁੱਖ ਦਿਖਾ ਦੇਣਾ ਵਾ, ਹੈ। ਸ਼ਬਦ ਨੇ ਤੁਹਾਡੇ ਅੰਦਰ ਕੁਛ ਨਾ ਕੁਛ ਕਰ ਦੇਣਾ, ਕੁਛ ਕ੍ਰੀਏਟ ਕਰ ਦੇਣਾ ਵਾ, ਕਿਉਂਕਿ ਸ਼ਬਦ ਦੀ ਸ਼ਕਤੀ ਬੜੀ ਤਗੜੀ ਆ।
ਸਾਨੂੰ ਨਹੀਂ ਲੱਗਦਾ ਇਹ ਇਮੈਜੀਨੇਸ਼ਨ ਹੈ ਸਿਰਫ?
ਹਾਂ, ਇਮੈਜੀਨੇਸ਼ਨ ਹੀ ਆ ਕਿ ਬ్రో, ਇਹ ਸ਼ਬਦ ਦੀ ਸ਼ਕਤੀ ਆ। ਹੁਣ ਮੈਂ ਖੋਤਾ ਘੋੜਾ ਕਹਿਣ ਡਿਆ, ਤੇਰੇ ਦਿਮਾਗ 'ਚ ਖੋਤਾ ਘੋੜਾ ਬਣ ਡਿਆ ਕਿ ਨਹੀਂ ਬਣ ਡਿਆ? ਪਤੰਗਾ ਕਹਿਣ ਡਿਆ, ਲੋਹੜੀ ਕਹਿਣ ਡਿਆ, ਹੈਂ, ਨਾਲ ਦੀ ਨਾਲ ਹੀ ਉਹ ਚੀਜ਼ਾਂ ਬਣੀ ਜਾਂਦੀਆਂ।
ਬਣਡਿਆ ਬਣਡਿਆ। ਨਾਲ ਦੇ ਨਾਲ ਬਣੀ ਜਾਂਦਾ।
ਹੁਣ ਮੈਂ ਕਹਿਣਾ ਅਨਹਦ ਨਾਦ, ਹੁਣ ਅਨਹਦ ਨਾਦ ਉਹ ਚੁੱਪ 'ਚ ਜਿਹੜਾ ਸੁਣਦਾ ਵਾ ਉਹ ਵੀ ਇੱਕ ਸ਼ਬਦ ਵਾ,
ਉਹ ਤੇ ਕਹਿੰਦੇ ਇਕੱਲੀ ਟਿਊਨ ਆ।
ਟਿਊਨ ਵੀ ਸ਼ਬਦ ਵਾ ਨਾ, ਜੋ ਮਰਜ਼ੀ ਕਹੀ ਜਾਓ ਸ਼ਬਦ ਤੋਂ ਬਾਹਰ ਨਹੀਂ ਜਾਇਆ ਜਾਣਾ।
ਭਰਾਵਾ, ਕੰਟਰੋਵਰਸੀ ਚ ਨਾ ਚੱਲ ਜੇ ਵੀਡੀਓ ਸਾਡੀ ਕਿਤੇ।
ਕੰਟਰੋਵਰਸੀ ਬ్రో ਕਿੰਨਾ ਕਰਨੀ, ਕੰਟਰੋਵਰਸੀ ਵੀ ਸ਼ਬਦ ਵਾ, ਕਿਉਂਕਿ ਨਿਰਭਉ ਨਿਰਵੈਰ ਵਾ ਉਹ, ਕਿਉਂਕਿ ਉਹ ਇੱਕ ਵਾ ਤੇ ਉਹਦੇ ਲਈ ਸਾਰੇ ਉਹਦਾ ਹੀ ਰੂਪ ਵਾ, ਉਹਦੇ ਲਈ ਸਾਰੇ ਸ਼ਬਦ ਵਾ, ਤੇ ਕੰਟਰੋਵਰਸੀ ਕਿੰਨਾ ਹੋਣੀ ਆ?
ਕੰਟਰੋਵਰਸੀ ਵੀ ਸ਼ਬਦ ਆ। ਉਹ ਤੇਰਾ ਬੜਾ ਜੀ। ਦੁਵਿਧਾ ਚ ਪੈਣ ਵਾਲੀਆਂ ਗੱਲਾਂ ਨੇ ਵੈਸੇ ਤਾਂ ਵੇਖਣ ਨੂੰ।
ਦੁਵਿਧਾ ਚ ਕੱਢਣ ਵਾਲੀਆਂ ਗੱਲਾਂ ਜੀ, ਇਹ ਇੱਕ ਦੀਆਂ ਗੱਲਾਂ ਵਾ, ਸ਼ਬਦ ਦੀਆਂ ਗੱਲਾਂ ਬਸ। ਮੈਂ ਤੇ ਹੋਰ ਕੋਈ ਗੱਲ ਕਹਿਣੀ ਨਹੀਂ ਡਿਆ, ਮੈਂ ਤੇ ਇੱਕੋ ਹੀ ਗੱਲ ਕਹਿਣ ਡਿਆ ਵੀ ਸ਼ਬਦ ਵਾ।
ਪਰ ਹੁਣ ਕਿਤੇ ਨਾ ਕਿਤੇ ਫਿਰ ਉਹ ਗੱਲ ਆਉਂਦੀ ਹੈ ਨਾ ਕਿ ਅਸੀਂ ਆਪਣੀ ਮੈਂ ਮੁਕਾਉਣਾ ਚਾਹੁੰਦੇ ਆ, ਹਨਾ, ਸ਼ਬਦ ਵੀ ਕਿਤੇ ਕਿਤੇ, ਪਰ ਤੁਸੀਂ ਕਹਿੰਦੇ ਕਿ ਮੈਂ ਕਹਿਣ ਡਿਆ।
ਬਾਬਾ ਜੀ, ਮੈਂ ਜਿਹੜਾ ਕਹਿਣ ਡਿਆ ਵਾ ਨਾ, ਜਿਹੜਾ ਮੇਰੀ ਮੈਂ ਬਣਾਉਣ ਡਿਆ, ਜਿਹੜਾ ਮੇਰੇ ਅੰਦਰੋਂ ਆਵਾਜ਼ ਬਣਾਉਣ ਡਿਆ ਵਾ, ਉਹ ਸ਼ਬਦ ਵਾ। ਹੁਣ ਮੈਂ ਹੈਗਾ ਤੇ ਹਾਂ ਨਾ, ਹੁਣ ਮੈਂ ਆਪਣੇ ਸਰੀਰ ਨੂੰ ਕੀ ਕਹੀ ਜਾਵਾਂ ਦੱਸ, ਹੈਂ?
ਹੁਣ ਮੈਂ ਵੀ ਤਾਂ ਸ਼ਬਦ ਹੀ ਆ।
ਮੈਂ ਵੀ ਤੇ ਸ਼ਬਦ ਹੀ ਆ, ਮੈਂ ਸ਼ਬਦ ਤੋਂ ਬਾਹਰ ਥੋੜਾ ਵਾ। ਇੱਥੇ ਹੀ ਤੇ ਬੰਦੇ ਸਿਆਪਾ ਖਾਨਾ ਪੈਂਦਾ ਵਾ।
ਓ ਗੁਰੂਆ,
ਬੰਦਾ ਕਹਿੰਦਾ ਮੈਂ ਆ ਖਰੇ, ਪਰ ਮੈਂ ਥੋੜਾ ਵਾ, ਮੈਂ ਵੀ ਉਹ ਸ਼ਬਦ ਦੀ ਬਣਾਈ ਹੋਈ ਆ।
ਬਹੁਤ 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 ਪਤਾ ਨਹੀਂ ਮੈਂ ਸ਼ਾਇਦ ਲੱਗਦਾ ਗੁਲਝੜਾ ਚ ਪੈ ਗਿਆ ਕਿ ਨਿਕਲ ਆਇਆ, ਮੈਨੂੰ ਤੇ ਆਪ ਨਹੀਂ ਪਤਾ ਲੱਗਦਾ।
ਇਦਾਂ ਹੀ ਲੱਗਦਾ ਹੁੰਦਾ।
ਤੇ ਗੱਲ ਏਦਾਂ ਵਾ ਕਿ ਜਿੰਨੇ ਸਵਾਲ ਡੂੰਘੇ ਹੁੰਦੇ ਜਾਣ ਦੋਸਤੋ, ਓਨਾ ਹੀ ਇਹ ਮੈਨੂੰ ਲੱਗਦਾ ਕਿ ਜੇ ਆਪਾਂ ਕੱਲੀ ਇਮੈਜੀਨੇਸ਼ਨ ਦੀ ਗੱਲ ਕਰੀਏ ਨਾ, ਤੇ ਇਹ ਸ਼ਬਦ ਜਿਹੜਾ ਜਿੰਨਾ ਇਮੈਜਿਨ ਕਰੀ ਜਾਵਾਂਗੇ, ਜਿੰਨਾ ਵੇਖੀ ਜਾਵਾਂਗੇ ਆਲੇ ਦੁਆਲੇ, ਅੱਛਾ ਆਹ ਸ਼ਬਦ ਆ, ਆਹ ਵੀ ਸ਼ਬਦ ਆ, ਆਹ ਸ਼ਬਦ ਆ, ਆਹ ਵੀ ਸ਼ਬਦ ਆ, ਕੁਛ ਵੀ ਲਾ ਲਈਏ ਤੇ ਇਹ ਮੁੱਕਣਾ ਨਹੀਂ।
ਹਾਂਜੀ ਹਾਂਜੀ,
ਇਹ
ਇਹਦਾ ਅੰਤ ਨਹੀਂ ਜੀ ਹੈਗਾ, ਕਿਉਂਕਿ ਇਹ ਸਨਾਤਨ ਵਾ।
ਹੂੰ
ਆਦ ਅੰਤ ਏਕੋ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ।
ਹੂੰ
ਇਹ ਸ਼ੁਰੂ ਤੋਂ ਆ, ਇਹ ਕੋਈ ਭਾਸ਼ਾ ਨਹੀਂ ਆ, ਇਹ ਜਿਹੜਾ ਭਾਸ਼ਾ ਨੂੰ ਬਣਾਉਣ ਡਿਆ ਵਾ ਉਹ ਆ।
ਹੂੰ ਹਰ ਧਰਮ ਦਾ ਗ੍ਰੰਥ, ਹਰ ਧਰਮ ਦੇ ਕੁਝ ਵੀ ਆ, ਸਾਰੇ ਕੁਝ ਸ਼ਬਦ ਵਿੱਚ ਲਿਖਿਆ ਗਿਆ।
ਹਾਂਜੀ ਹਾਂਜੀ, ਆਪਣਾ ਸੰਵਿਧਾਨ ਵੀ ਸ਼ਬਦ 'ਚ ਵਾ, ਸਭ ਕੁਛ ਹੀ ਸ਼ਬਦ 'ਚ ਵਾ।
ਸ਼ਬਦ ਕਹਿੰਦਾ ਮਤਲਬ ਮੇਰੇ ਕਹਿਣ ਦਾ ਮਤਲਬ ਲਿਖਣ ਵਿੱਚ ਸ਼ਬਦ ਚ ਲਿਖਿਆ ਗਿਆ,
ਲਿਖਣ 'ਚ ਵੀ ਆ, ਬੋਲਣ 'ਚ ਵੀ ਆ, ਸੁਣਨ 'ਚ ਵੀ ਆ, ਸਮਝਣ 'ਚ ਵੀ ਆ।
ਬਸ ਗੱਲ ਸਾਰੀ ਸਮਝਦੀ ਆ।
ਗੱਲ ਸਾਰੀ ਸ਼ਬਦ ਦੀ ਆ।
ਇਹ ਸਮਝ ਵੀ ਕਿਸੇ ਦਿਨ ਸ਼ਬਦ ਚ ਬਦਲ ਜਾਣਾ।
ਹਾਂਜੀ ਹਾਂਜੀ, ਉਹ ਸ਼ਬਦ ਹੀ ਰਹਿ ਜਾਣਾ ਨਾ, ਬੰਦੇ ਦੀ ਸਮਝ ਵੀ ਨਹੀਂ ਰਹਿਣੀ, ਕੁੱਖ ਵੀ ਨਹੀਂ ਰਹਿਣਾ, ਉਹ ਬਸ ਇਕੱਲਾ ਹੀ ਇਕੱਲਾ ਇੱਕ ਨਾਮ ਰਹਿਣਾ ਬਸ।
ਹੂੰ ਹੂੰ
ਉਹੀ ਸਤਨਾਮ ਆ।
ਸੋ 15 ਕੁ ਮਿੰਟ ਦੀ ਵੀਡੀਓ ਹੋ ਗਈ ਹੈ ਜੀ ਦੋਸਤੋ, ਆਪਾਂ 15 ਕੁ ਮਿੰਟ ਵੀਡੀਓ ਦੀ ਬਣਾਉਣ ਦੀ ਕੋਸ਼ਿਸ਼ ਕੀਤੀ।
ਹਾਂਜੀ ਹਾਂਜੀ,
ਮੈਂ ਉਮੀਦ ਕਰੂੰਗਾ Vibe With Public channel ਨੂੰ ਸਬਸਕ੍ਰਾਈਬ ਕਰ ਲਿਓ। ਵੀਰ ਨਾਲ ਆਪਾਂ ਮਿਲਦੇ ਰਹਿਣਾ, ਮੈਂ ਤੇ ਅੰਮ੍ਰਿਤ ਵੀਰ ਵੀਰ ਨਾਲ ਗੱਲਾਂ ਬਾਤਾਂ ਕਰਦੇ ਰਵਾਂਗੇ।
ਸ਼ਬਦ ਹੀ ਸ਼ਬਦ ਜੀ। ਹਾਂਜੀ ਹਾਂਜੀ ਬਾਬਾ ਜੀ,
ਤੇ ਵੀਰ ਜਿਹੜਾ GND ਆਉਂਦਾ ਰਹਿੰਦਾ ਵਾ ਤੇ ਆਪਾਂ ਗੱਲਬਾਤ ਕਰਕੇ ਉਹ।
ਆਪਾਂ ਇੱਕ ਹੀ ਆ ਜੀ, ਸਾਰੇ ਉਹ ਸ਼ਬਦ ਦੇ ਰੂਪ ਆ, ਵੱਖਰੇ ਨਹੀਂ ਹੈਗੇ ਨਾ।
ਹਾਂਜੀ। ਤੇ ਹੋਰ ਕੋਈ ਵੀਰੇ ਨੌਜਵਾਨਾਂ ਨੂੰ ਸੁਨੇਹਾ?
ਨੌਜਵਾਨਾਂ ਨੂੰ ਨਜ਼ਾਰੇ ਲਓ, ਇਹੀ ਜਵਾਨੀ ਹੁੰਦੀ ਬੰਦੇ ਕੋ, ਹੋਰ ਕੀ ਹੁੰਦਾ ਵਾ। ਤੇ ਸ਼ਬਦ ਨੂੰ ਚੇਤੇ ਰੱਖੋ, ਨਸ਼ਿਆਂ ਨੂੰ ਛੱਡੋ, ਕਿਉਂਕਿ ਨਸ਼ੇ ਜਿਹੜੇ ਆ ਨਾ, ਨਸ਼ੇ ਬੰਦੇ ਨੂੰ ਭੁਲੇਖੇ 'ਚ ਪਾਉਂਦੇ ਆ।
ਨਸ਼ਿਆਂ ਨੂੰ ਛੱਡੋ।
ਜਿੰਨਾ ਚਿਰ ਨਸ਼ੇ ਕਰਨ 'ਚ ਮਜ਼ਾ ਆਉਣ ਡਿਆ ਵਾ ਨਾ, ਓਨਾ ਚਿਰ ਕਰੋ ਭਾਵੇਂ, ਪਰ ਜਦੋਂ ਦੁੱਖ ਦਿੰਦੇ ਆ ਫਿਰ ਇਹਨਾਂ ਨੂੰ ਛੱਡ ਦਿਓ।
ਫਿਰ ਗੱਲ ਵੀਰੇ ਕਈ ਕਹਿੰਦੇ ਨਸ਼ਾ ਕਰਕੇ ਵੀ ਸੁਰਤੀ ਜੁੜਦੀ ਆ, ਇਦਾਂ ਉਦਾਂ।
ਇਹ ਉਹ ਸ਼ਬਦ ਸਾਰੇ ਖੇਡੀ ਜਾਂਦਾ ਵਾ, ਕੁਛ ਗਲਤ ਸਹੀ ਨਹੀਂ ਨਾ ਹੈਗਾ ਬਾਬਾ ਜੀ।
ਹੂੰ ਹੂੰ
ਉਹ ਸ਼ਬਦ ਖੇਡਦਾ ਵਾ, ਉਹ ਸ਼ਬਦ ਦੀ ਖੇਡ ਵਾ। ਸ਼ਬਦ ਕਹਿੰਦਾ ਨਸ਼ਾ ਕਰ ਲਾ ਤੇ ਨਸ਼ਾ ਕਰ ਲੈਂਦਾ ਵਾ।
ਇੱਕ ਲਾਸਟ ਸਵਾਲ, ਸ਼ਿਵ ਕੀ ਆ?
ਸ਼ਿਵ ਵੀ ਸ਼ਬਦ ਵਾ ਜੀ,
ਹੂੰ
ਕਿਉਂਕਿ ਸ਼ਬਦ ਸਨਾਤਨ ਵਾ, ਸ਼ਬਦ ਮੌਨ ਵੀ ਆ ਤੇ ਸ਼ਬਦ ਬੋਲਦਾ ਵੀ ਆ।
ਹੂੰ ਠੀਕ ਆ ਜੀ।
ਸਭ ਕੁਛ ਸ਼ਬਦ ਵਾ। ਸ਼ਬਦ ਪ੍ਰੈਜ਼ੈਂਟ ਮੂਮੈਂਟ ਆ, ਆਹ ਜਿਹੜਾ ਹੁਣ ਦਾ ਸਮਾਂ ਵਾ ਨਾ, ਇਹ ਸ਼ਬਦ ਵਾ।
ਆਉਣ ਵਾਲਾ ਸਮਾਂ ਤੇ ਜਿਹੜਾ ਲੰਘ ਗਿਆ
ਆਉਣ ਵਾਲਾ ਵੀ ਸ਼ਬਦ ਵਾ, ਉਹ ਵੀ ਸ਼ਬਦ ਹੀ ਲੰਘ ਗਿਆ, ਹੋਰ ਕੀ ਲੰਘ ਗਿਆ।
ਸ਼ਬਦ ਹੀ ਲੰਘ ਗਿਆ। ਸੋ ਮੈਨੂੰ ਤੇ ਇੰਨੀ ਕੁ ਗੱਲ ਸਮਝ ਲੱਗੀ ਵੀਰ ਦੀਆਂ ਗੱਲਾਂ ਤੋਂ ਕਿ ਜਿਹੜੇ ਸਾਡੇ ਦਿਮਾਗ 'ਚ ਆਪਾਂ ਕਹਿ ਦਿੰਦੇ ਆ ਨਾ ਗੱਲ ਆ ਗਈ ਸਾਡੇ ਦਿਮਾਗ 'ਚ, ਉਹ ਸ਼ਬਦ ਆ ਗਏ, ਹਨਾ।
ਹਾਂਜੀ ਹਾਂਜੀ।
ਸ਼ਬਦਾਂ ਨੇ ਸਾਡੇ ਕੋਲ ਕਰਾਇਆ ਕਿ ਆਪਾਂ ਸ਼ਬਦਾਂ ਨੂੰ ਕਿਹਾ ਇੱਥੋਂ ਉੱਠ ਕੇ ਉਹ ਕੱਚ ਦਾ ਗਲਾਸ ਫੜ ਲਾ, ਪਾਣੀ ਪੀ ਲਾ, ਚਾਹ ਪੀ ਲਾ, ਰੋਟੀ ਖਾ ਲਾ।
ਹੂੰ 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 ਸਭ ਕੁਝ ਕਰਾਉਣ ਵਾਲਾ ਸ਼ਬਦ ਵਾ।
ਸਾਡੇ ਦਿਮਾਗ 'ਚ ਆਉਣ ਵਾਲੇ ਸ਼ਬਦ ਤੇ ਸਾਨੂੰ ਕਰਾਉਣ ਵਾਲੇ ਸ਼ਬਦ, ਤੇ ਉਸ ਤੋਂ ਹੀ ਜੇ ਆਪਾਂ ਖੋਜਣਾ ਸ਼ੁਰੂ ਕਰੀਏ ਤੇ ਗਾੜੀ ਗਾੜੀ ਫਿਰ ਵਾਪਸ ਸਿਖਾਉਂਦਾ ਜਾਂਦਾ ਵਾ।
ਹਾਂਜੀ ਹਾਂਜੀ ਹਾਂਜੀ, ਕਿਉਂਕਿ ਉਹਦੀ ਜਰਨੀ ਉਹ ਆਪੇ ਕਰਨ ਡਿਆ।
ਹੂੰ
ਤੂੰ ਆਪੇ ਕਰਤਾ ਆਪੇ ਭੁਗਤਾ ਜੀ, ਤੇਰੇ ਸਾਰੇ ਭਾਣੇ।
ਹੂੰ ਠੀਕ ਆ ਜੀ। ਸੋ ਬਹੁਤ ਵਧੀਆ ਲੱਗਾ ਵੀਰ ਨਾਲ ਗੱਲਬਾਤ ਕਰਕੇ।
ਹਾਂਜੀ,
ਇਸੇ ਤਰ੍ਹਾਂ ਦੀ ਆਪਾਂ ਵੀਡੀਓ ਪਰਮਾਤਮਾ ਦੀਆਂ ਗੱਲਾਂ, ਸ਼ਬਦ ਦੀਆਂ ਗੱਲਾਂ ਲੈ ਕੇ ਆਉਂਦੇ ਰਵਾਂਗੇ। ਸੋ ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ ਨਾਲ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।